ਵਸਦੇ ਸਗਲ ਅਪਾਰ ਅਨੂਪ ਰਮਦਾਸ ਪੁਰ। ਹਰ ਨਾਨਕ ਕਸਮਲ ਜਾਹੇ ਨ ਰਮਦਾਸ ਸਰ। ਕੇਤਾ ਲੋੜੀਐ ਕੰਮ ਸੋ ਹਰ ਕੈ ਰਾਖੀਐ। ਕਾਰਜ ਤੇਰ ਸਵਾਰ ਸਤਿਗੁਰ ਸੰਗ ਸਾਖੀਐ। ਸੰਤਾਂ ਸੰਗ ਨਿਦਾਨ ਅੰਮ੍ਰਿਤ ਚਾਖੀਐ। ਬਚਨ ਮੇਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਜਾਚਕ ਮੰਗੈ ਦਾਨ ਦੇਹ ਪਿਆਰਿਆ। ਦੇਵਨਹਾਰ ਦਾਤਾਰ ਨ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ ਜਿਨ ਸਭ ਕਿਛ ਸਾਰਿਆ। ਸਤਿਗੁਰ ਹੋਏ ਦਇਆਲ ਤਾ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ
ਗੁਰੂ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਗੁਰਮਤਿ ਵਿਚਾਰਾਂ ਸਰਵਣ ਕਰ ਰਹੇ ਹਨ, ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਵੱਡੇ ਭਾਗ ਸਤ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਕਿ ਇਹ ਜਿਹੜੀ ਸਤ ਸੰਗਤ ਆ, ਬੜੇ ਵੱਡੇ ਭਾਗਾਂ ਨਾਲ ਮਿਲਦੀ ਹੈ। ਤੇ ਜਿਨ੍ਹਾਂ ਦੇ ਵੱਡੇ ਭਾਗ ਹਨ, ਉਹ ਹੀ ਇਹ ਸੰਗਤ ਵਿੱਚ ਬੈਠ ਕੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਰਤਨ ਜਵਾਹਰ ਮਾਣਕ ਉਹੋ ਹੀ ਗ੍ਰਹਿਣ ਕਰਦੇ ਨੇ ਜਿਨ੍ਹਾਂ ਦੇ ਵੱਡੇ ਭਾਗ ਹਨ।
ਨੇ ਆਪਣੀ ਅੰਮ੍ਰਿਤ ਬਾਣੀ ਦੇ ਵਿੱਚ ਕਿ ਜੇ ਹਰੀ ਦੇ ਪੁੰਨ ਇਕੱਠੇ ਕਰਨਾ ਚਾਹੁੰਦਾ ਨਾ ਭਲਿਆ, ਤੇ ਤੂੰ ਕਲਯੁਗ ਦੇ ਵਿੱਚ ਪ੍ਰਮਾਤਮਾ ਦੇ ਨਾਮ ਦੀ ਕਿਰਤੀ ਕਰ। ਜੇ ਸਭ ਤੋਂ ਜ਼ਿਆਦਾ ਪੁੰਨ ਇਕੱਠੇ ਕਰਨਾ ਚਾਹੁੰਦਾ। ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਮਹਾਂਪੁਰਸ਼ਾਂ ਨੂੰ ਗੁਰਮੁਖੋ ਚੇਤਕ ਕਿੱਥੋਂ ਲੱਗੀ? ਕਿਉਂਕਿ ਉਹਨਾਂ ਨੇ ਮਹਾਂਪੁਰਸ਼ਾਂ ਦੀ ਗੁਰਮੁਖੋ ਸੰਗਤ ਕੀਤੀ।
ਐਵੇਂ ਗੁਰਮੁਖੋ ਦੁਨੀਆ ਦੇ ਵਿੱਚ ਨਾਮ ਨਹੀਂ ਉਹਨਾਂ ਦੇ, ਐਵੇਂ ਕਮਾਈਆਂ ਨਹੀਂ ਮਿਲਿਆ ਕਰਦੀਆਂ। ਇੱਕ ਦਿਨ ਦੀ ਘਟਨਾ ਆ, ਮਹਾਂਪੁਰਸ਼ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਕੁਝ ਖੇਤਾਂ ਦੇ ਵਿੱਚ ਕਾਰ ਕਰਦੇ ਪਏ ਆ ਤੇ ਮਹਾਂਪੁਰਸ਼ਾਂ ਹੁਕਮ ਲਾਇਆ ਕਿ ਖੇਤਾਂ ਦੇ ਵਿੱਚ ਗੋਡੀ ਕਰਨੀ ਹੈ ਜੀ। ਗੋਡੀ ਕਰਦਿਆਂ ਕਰਦਿਆਂ ਗੁਰਮੁਖੋ ਲੱਤ ਤੇ ਨਾ ਥੋੜੀ ਜੀ ਕਹੀ ਵੱਜੀ ਪੈਰ ਦੇ ਨਜ਼ਦੀਕ। ਕਹੀ ਵੱਜੀ ਤੇ ਗੁਰਮੁਖੋ ਖੂਨ ਲੱਥਪੱਥ ਹੁੰਦਾ ਪਿਆ ਆ। ਪਰ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਮਹਾਂਪੁਰਸ਼ਾਂ ਨੇ ਗੁਰਮੁਖੋ ਉਹ ਕਾਰ ਨਹੀਂ ਛੱਡੀ, ਉਹ ਕਰਮ ਕਰਦੇ ਰਹੇ। ਕਰਮ ਗੁਰਮੁਖੋ ਕਰਦਿਆਂ ਕਰਦਿਆਂ ਜਦੋਂ, ਕਿਉਂਕਿ ਕਰਮ ਇਹੋ ਜਿਹਾ ਗੁਰਮੁਖੋ ਕਰਮ ਕਮਾ ਗਏ ਕਿ ਆਉਣ ਵਾਲੀ ਦੁਨੀਆ ਦੇ ਵਿੱਚ ਗੁਰਮੁਖੋ
ਕਰਦੀ ਏ। ਰੋਜ਼ ਬਹਿ ਕੇ ਕਬੀਰ ਸਾਹਿਬ ਦੇ ਬਚਨਾਂ ਦੇ ਅਨੁਸਾਰ, ਕਬੀਰ ਏਕ ਘੜੀ ਆਧੀ ਘੜੀ ਆਧੀ ਨੂੰ ਸਿਆਲ, ਭਗਤਨ ਸੇਤੀ ਗੋਸ਼ਟੀ ਜੋਗੀ ਨੂੰ ਸੁਲਾਭ। ਭਾਵ ਥੋੜੇ ਤੋਂ ਥੋੜਾ ਸਮਾਂ ਕੱਢ ਕੇ, ਬਹੁਤੇ ਤੋਂ ਸਮਾਂ ਕੱਢ ਕੇ ਉਹ ਬੰਦਗੀ ਕਰਦੀ ਏ, ਸਿਮਰਨ ਕਰਦੀ ਏ। ਤੇ ਬਾਲ ਫਰੀਦ ਪੁੱਛਦਾ, ਮਾਂ, ਇਹ ਤੂੰ ਕੀ ਬੜਬੜਾਉਣੀ ਏ, ਕੀ ਕਰਦੀ ਏ? ਇਹ ਸਿਆਣੀ ਮਾਂ, ਦੂਰ ਅੰਦੇਸ਼ੀ ਵਾਲੀ ਮਾਂ ਕਹਿਣ ਲੱਗੀ, ਪੁੱਤਰ, ਮੈਂ ਰੱਬ ਦਾ ਨਾਮ ਲੈਂਦੀ ਏ, ਗਾਉਣ ਦਾ ਨਾਮ ਲੈਂਦੀ ਏ, ਅੱਲਾ ਨੂੰ ਯਾਦ ਕਰਦੀ ਏ। ਤੇ ਬਾਲ ਫਰੀਦ ਪੁੱਛਦਾ, ਮਾਂ, ਅੱਲਾ ਦਾ ਨਾਮ ਲੈਣ ਦੇ ਨਾਲ ਕੀ ਪ੍ਰਾਪਤ ਹੋਵੇਗਾ? ਤੇ ਸਿਆਣੀ ਮਾਂ, ਦੂਰ ਅੰਦੇਸ਼ੀ ਵਾਲੀ ਮਾਂ ਕਹਿੰਦੀ, ਅੱਲਾ ਜਿਹੜਾ ਨਾ ਰੋਜ਼ ਜਦੋਂ ਉਹਦਾ ਨਾਮ ਲਈਏ ਤਾਂ ਉਹ ਮਿੱਠੀ ਸ਼ੱਕਰ ਦਿੰਦਾ ਏ। ਬਾਲ ਪੁੱਛਦਾ ਵੀ ਰੱਬ ਕੀ ਦਿੰਦਾ ਏ, ਰੱਬ ਦਾ ਨਾਮ ਲੈਣ ਨਾਲ ਕੀ ਮਿਲਦਾ ਏ? ਤੇ ਮਾਂ ਜਵਾਬ ਦਿੰਦੀ ਹੈ ਵੀ ਰੱਬ ਜਿਹੜਾ ਉਹ ਮਿੱਠੀ ਸ਼ੱਕਰ ਦਿੰਦਾ, ਕਿਉਂਕਿ ਆਪਣੇ ਪੁੱਤ ਨੂੰ ਭਗਤੀ ਵੱਲ ਲਾਉਣਾ ਸੀ। ਆਪਣੇ ਨਾਲ ਹੀ ਮੁਸੱਲਾ ਵਸਾ ਕੇ ਉਸ ਮਾਂ ਨੇ ਭਗਤ ਫਰੀਦ ਨੂੰ ਗੁਰੂ ਕੇ ਪਿਆਰੋ ਭਗਤੀ ਤੇ ਬਹਾਉਣਾ, ਆਪ ਵੀ ਬਹਿਣਾ ਤੇ ਉਹਨੇ ਵੀ ਭਗਤੀ ਕਰਨੀ। ਤੇ ਇੱਕ ਦਿਨ ਕਿਤੇ ਸ਼ੱਕਰ ਰੱਖਣੀ ਭੁੱਲ ਗਈ ਤੇ ਜਿਹੜੀ ਮਾਂ ਦੀ ਸ਼ੱਕਰ ਵਿੱਚੋਂ ਮਿਠਾਸ ਪੈਦਾ ਹੋਣੀ ਸੀ, ਆਨੰਦ ਆਉਣਾ ਸੀ, ਉਹ ਰੱਬ ਦੇ ਨਾਮ ਵਿੱਚੋਂ ਆਉਣ ਲੱਗ ਪਿਆ। ਫਰੀਦਾ ਸ਼ੱਕਰ ਖੰਡ ਨਿਵਾਦ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਇਹ ਸਾਰਿਆਂ ਤੋਂ ਗੁਰੂ ਕੇ ਪਿਆਰੋ ਜਿਹੜੀ ਮਿਠਾਸ ਹੈ, ਉਹ ਰੱਬ ਦੇ ਨਾਮ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਵੀਰ ਸਿੰਘ ਜੀ ਮਹਾਨ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 27 ਵਿਸਾਖ ਨੂੰ ਮਨਾਇਆ ਜਾਂਦਾ ਹੈ। ਐਰਕਾਂ ਵੀ ਇਸ ਮੇਲੇ ਨੂੰ ਮੁੱਖ ਰੱਖ ਕੇ, ਜੋੜ ਮੇਲੇ ਨੂੰ ਮੁੱਖ ਰੱਖ ਕੇ, ਸ਼ਹੀਦੀ ਜੋੜ ਮੇਲੇ ਨੂੰ ਰੱਖ ਕੇ ਧੁਰ ਕੀ ਬਾਣੀ ਦੇ ਜਾਪ ਚੱਲ ਰਹੇ ਨੇ। ਸਮੂਹ ਸੰਗਤਾਂ ਨੂੰ ਬੇਨਤੀ ਵੀ 27 ਵਿਸਾਖ ਦਿਨ 9 ਮਈ 27 ਵਿਸਾਖ ਨੂੰ ਨਾਲੇ ਗੁਰਮਤਿ ਸਮਾਗਮ ਹੋਣਾ ਹੈ ਤੇ ਨਾਲ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਗੁਰਮਤਿ ਸਮਾਗਮ ਦੇ ਵਿੱਚ ਉੱਚ ਕੋਟੀ ਦੇ ਢਾਡੀ ਕਵੀਸ਼ਰ ਸਾਹਿਬਾਨ ਪਹੁੰਚ ਰਹੇ ਨੇ। ਅੰਮ੍ਰਿਤ ਦਾ ਬਾਟਾ ਤਿਆਰ ਕਰਨ ਵਾਸਤੇ ਦਮਦਮੀ ਟਕਸਾਲ ਤੋਂ ਪੰਜ ਪਿਆਰੇ ਸਾਹਿਬਾਨ ਪਹੁੰਚ ਰਹੇ ਨੇ। ਖੰਡੇ ਬਾਟੇ ਨਾਲ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਲਾਕੇ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਜੋੜ ਮੇਲੇ ਵਿੱਚ ਹਾਜ਼ਰੀ ਭਰ ਕੇ ਆਪਣੇ ਜੀਵਨ ਨੂੰ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।